ਮਾਥੀਵਾਰ ਦੇ ਪਿੰਡ ਗੁਰੂਗੜ੍ਹ ਦੇ ਰਹਿਣ ਵਾਲੇ ਗਰੀਬ ਪਰਿਵਾਰ ਦੀ 8 ਸਾਲਾ ਦੀ ਬੱਚੀ ਨੂੰ ਰਿਸ਼ਤੇtion ਦਾਦਾ ਲੱਗ ਰਹੇ ਇੱਕ 33 ਸਾਲਾ ਵਿਅਕਤੀ ਨੇ ਉਹ ਆਪਣੀ ਹਵਾਲੇ ਮੇਟਾਉਣ ਦੇ ਲਈ ਮਾਸੂਮ ਬੱਚੀ ਨੂੰ ਪਿੰਡ ਦੇ ਹੀ ਖੰਡਰਾਵੀ ਲਿਆ ਕੇ ਉਸ ਨਾਲ ਜ਼ਬਰਦਸਤੀ ਕੋਸ਼ਿਸ਼ ਕੀਤੀ ਗਈ ਪਰ ਇਸ ਕੋਸ਼ਿਸ਼ ਨੂੰ ਸਮੇਂ ਠੱਲ ਪਈ ਜਦੋਂ ਬੱਚੀ ਦੀ ਰੋਣ ਦੀ ਆਵਾਜ਼ ਬੱਚੀ ਦੇ ਚਾਚੇ ਦੋਸਤ ਜੋ ਕਿ ਉੱਥੇ ਸੈਰ ਕਰਾ ਨਿਕਲੇ ਹੋਇਆ ਸੀ ਉਸ ਨੂੰ ਆਵਾਜ਼ ਆਈ ਤਾਂ ਉਹ ਆਵਾਜ਼ ਸੁਣ ਕੇ ਉਸਨੇ ਇਸ 33 ਸਾਲਾ ਵਿਅਕਤੀ ਨੂੰ ਬੱਚੀ ਤੋਂ ਬਚਾ ਲਿਆ ਐਨਾ ਹੀ ਨਹੀਂ ਉਸਨੇ ਪਿੰਡ ਦੇ ਹੋਰ ਵਿਅਕਤੀ ਨੂੰ ਉੱਥੇ ਬੁਲਾਇਆ ਅਤੇ ਬੱਚੀ ਨੂੰ ਫੜੇ ਵਾ ਕੇ ਬੱਚੀ ਨੂੰ ਉਹਦੇ ਮਾਪਿਆਂ ਦੇ ਹਵਾਲੇ ਕਰ ਦਿੱਤਾ ਬੱਚੀ ਦੇ ਪਰਿਵਾਰਿਕ ਮੈਂਬਰਾਂ ਆਦੇ ਪਿੰਡ ਵਾਸੀ ਨੇ ਪੁਲਿਸ ਫਰਦਸੋ ਅਪੀਲ ਕੀਤੀ ਹੈ ਕਿ ਅਜੇ ਇਹ ਦਰਿੰਦੇ ਨੂੰ ਸਖਤੋ ਸਖਤ ਸਜ਼ਾ ਦਿੱਤੀ ਜਾਵੇ ਤਾਂ ਜੋ ਅੱਗੇ ਤੋਂ ਅਜਿਹਾ ਕਰਨ ਤੋਂ ਪਹਿਲਾਂ ਇਹ ਸੋਚੇ ਉੱਥੇ ਹੀ ਦੂਸਰੇ ਪਾਸੇ ਡੀਐਸਪੀ ਤਰੋਚੇ ਨੇ ਦੱਸਿਆ ਕਿ ਦੇਰ ਆਪੇ ਮੁਕਤਬਾ ਸਾਡੇ ਕੋਲ ਪਹੁੰਚਿਆ ਜਿਸ ਤੋਂ ਬਾਅਦ ਕਾਰਵਾਈ ਤੁਰੰਤ ਕਰਦੇ ਹੋਏ ਇਸ આરોપી ਨੂੰ ਕਾਬੂ ਕਰਕੇ ਹਿਰਾਸਤ ਵਿੱਚ ਲਿਆ ਗਿਆ ਅਤੇ ਇਸ ਦੇ ਉੱਪਰ ਮੁਕਤਬਾ ਦਰਜ ਕੀਤਾ ਗਿਆ ਹੈ ਮੇਰਾ ਨਾਮ ਤੇਜਵੰਦ ਸਿੰਘ ਆ ਜੀ ਪਿੰਡ ਗੁਰੂਵਾਰ ਤੋਂ ਰਹਿਣ ਵਾਲਾ ਜੀ ਕੀ ਕਟਣਾ ਵਾਪਰੀ ਜਿਹੜੀ ਬੱਚੀ ਕਟਣਾ ਵਾਪਰੀ ਅਗੇ ਮੈਂ ਸੈਰ ਕਰਨ ਵਾਸਤੇ ਬਾਹਰ ਨਿਕਲਿਆ ਸੀ ਜਦੋਂ ਮੈਂ ਪਿੰਡ ਤੋਂ ਥੋੜਾ ਬਾਹਰ ਗਿਆ ਤੇ ਪਿੰਡ 'ਚ ਖੰਡਰ ਵਰਗੇ ਦੋ ਕਮਰੇ ਨੇ ਉਹ ਮੋੜ ਤੋਂ ਮੁੜਿਆ ਮੈਂ ਤਾਂ ਕੁੜੀ ਦੀ ਨਾ ਚੀਕਣ ਦੀ ਆਵਾਜ਼ ਸੁਣੀ ਮੈਂ ਜਦੋਂ ਮੈਂ ਜਾ ਕੇ ਦੇਖਿਆ ਜੀ ਉਹ ਬੰਦਾ 5 ਸਾਲ ਦੀ ਬੱਚੀ ਨੂੰ ਰੇਪ ਕਰਨ ਲੱਗਿਆ ਹੋਇਆ ਸੀ ਠੀਕ ਹੈ ਜੀ ਉਹ ਬੰਦੇ ਨੂੰ ਮੈਂ ਜਾ ਕੇ ਫੜਿਆ ਠੀਕ ਹੈ ਜੀ ਕੁੜੀ ਨੂੰ ਦੇਖਿਆ ਮੈਂ ਫਿਰ ਆਪਣੇ ਘਰਦਿਆਂ ਨੂੰ ਮੈਂ ਫੋਨ ਕਰਿਆ ਉਹਨਾਂ ਨੂੰ ਬੁਲਾਇਆ ਕੁੜੀ ਦੇ ਕੱਪੜਾ ਲੀੜਾ ਪਾਇਆ ਠੀਕ ਹੈ ਜੀ ਤੇ ਕਪੜਾ ਲੀੜਾ ਪਾ ਕੇ ਕੁੜੀ ਨੂੰ ਅਸੀਂ ਉਹਦੇ ਮਾਪਿਓ ਦੇ ਹਵਾਲੇ ਕਰਿਆ ਮੇਰਾ ਨਾਮ ਅਰਜਨ ਕੁਮਾਰ ਹੈ ਅਰਜਨ ਜੀ ਕੀ ਘਟਨਾ ਵਾਪਰੀ ਹੈ ਜਿਹੜੀ ਪਿੰਡ 'ਚ ਘਟਨਾ ਵਾਪਰੀ ਹੈ ਸ਼ਾਮ ਦੇ ਕਰੀਬ 7:30 ਵਜੇ ਮੇਰਾ ਦੋਸਤ ਰੋਟੀ ਪਾਣੀ ਖਾ ਕੇ ਸੈਰ ਕਰਨ ਗਿਆ ਸੀਗਾ ਜੀ ਤੇ ਇਹਨੇ ਜਦ ਦੇਖਿਆ ਜੀ ਸਾਡੇ ਪਿੰਡ ਤੋਂ ਬਾਹਰ ਇੱਕ ਖੰਡਰਈ ਆਈ ਉਹ ਉਹ ਖੰਡਰ 'ਚੋਂ ਆਵਾਜ਼ ਆ ਰਹੀ ਸੀ ਕੁੜੀ ਦੀ ਸਾਡੇ ਘਰ ਦੇ ਲੱਗ ਗਈ ਕੁੜੀ ਜੋ ਹੁੰਦੀ ਹੈ ਜੀ ਤੇ ਇਹ ਇਹਨੇ ਦੇਖਿਆ ਜਦੋਂ ਜਾ ਕੇ ਉੱਥੇ ਕੁੜੀ ਨਾਲ ਇੱਕ ਬੰਦਾ 50 ਸਾਲ ਦਾ ਹੀ ਸ਼ੁਕਲੀ ਸਿੰਘ ਕੁਮਾਰ ਆਈ ਉਹਦਾ ਨਾ ਉਹ ਗਲਤ ਹਰਕਤ ਕਰ ਰਿਹਾ ਸੀਗੇ ਉਹਨਾਂ ਤੇ ਇਹਨੇ ਜੀ ਕੁੜੀ ਨੂੰ ਚਲੋ ਛੁਡਾਇਆ ਛੁੜਾਈ ਛੜਾ ਕੇ ਉਹਦੀ ਮਾਂ ਕੋਲੇ ਲੈ ਕੇ ਗਿਆ ਜੀ ਤੇ ਚਲੋ ਅਸੀਂ ਮਾਂ ਕੋਲ ਲੈ ਕੇ ਗਿਆ ਜੀ ਅਸੀਂ ਮੈਂ ਸ਼ਹਿਰ ਨੂੰ ਆ ਗਿਆ ਸੀਗਾ ਜੀ ਤੇ ਉਸ ਤੋਂ ਬਾਅਦ ਜਦੋਂ ਅਸੀਂ ਸ਼ਹਿਰ ਤੋਂ ਮੁੜ ਕੇ ਗਏ ਆ ਜੀ ਸਾਨੂੰ ਉਹ ਬੰਦਾ ਮਿਲ ਗਈ ਗੁਰਦਾਰੇ ਕੋਲ ਤੇ ਉਹ ਬੰਦੇ ਨੂੰ ਅਸੀਂ ਚਲੋ ਕਿਹਾ ਜੀ ਚੱਲ ਘਰ ਨੂੰ ਚੱਲ ਵੀ ਅਸੀਂ ਥਾਣੇ ਫੋਨ ਕੀਤਾ ਹੋਇਆ ਵੀ ਤੂੰ ਥਾਣੇ ਜਾਣਾ ਹੁਣ ਉਹ ਬੰਦਾ ਸਾਡੇ ਨਾਲ ਹੀ ਹੱਥੋਪਾਈ ਕਰਨ ਲੱਗ ਗਿਆ ਜੀ ਅਸੀਂ ਆਪਣੇ ਬਚਾਅ 'ਚ ਚਲੋ ਅਸੀਂ ਵੀ ਮਾਰੇ ਈ ਥੱਪੜ ਮੁੱਕਾ ਤੇ ਐਨੇ ਚ ਜੀ ਚਲੋ ਅਸੀਂ ਉਹਨੂੰ ਬਿਠਾਲ ਕੇ ਮੋਟਰਸਾਈਕਲ ਤੇ ਥਾਣੇ ਲੈ ਕੇ ਗਏ ਜੀ ਅਸੀਂ ਇਹੀ ਮੰਗ ਕਰਦੇ ਹਾਂ ਕਿ ਸਖਤ ਸਖ਼ਤ ਕਾਰਵਾਈ ਹੋਵੇ ਤਾਂ ਕਿ ਅੱਗੇ ਤੋਂ ਇਹ ਜੀ ਕੋਈ ਵੀ ਵਿਅਕਤੀ ਇਹ ਜੀ ਕਾਨੂੰਨੀ ਹਰਕਤ ਨਾ ਕਰੇ ਜੀ ਨਹੀਂ ਦਾਤ ਲੇਟ ਵਰ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਮੇਰੇ ਬੱਚੀ ਜਿਹੜਾ ਉਹਦੇ ਗੁਰੂਗੜ ਪਿੰਡ ਦੀ ਗੱਲ ਹੈ 8 ਸਾਲ ਦੀ ਬੱਚੀ ਹੈ ਉਹਦੇ ਨਾਲ ਜਿਹੜਾ ਜਰੂਰਤ ਸੀ ਰਾਤ ਨੂੰ ਲੈਣ ਦੀ ਬਹੁਤ ਪਰ ਦੀ ਕੋਸ਼ਿਸ਼ ਕੀਤੀ ਨੀ ਦੇ ਸੁੰਦੀ ਰਾਤ ਦੀ ਸਾਡੇ ਐਸ.ਪੀ. ਬਸ਼ਗੁਰਾ ਦੇ ਪਿੰਡ ਵਾਲਾਂ ਦੇ ਸਹਿਯੋਗ ਦੇ ਨਾਲ ਰਾਤ ਜਿਹੜਾ ਮੁੱਢਮ ਸੀ ਸ਼ਕਲੂ ਮੈਤ ਸਨੂ ਸ਼ਗੂ ਮੈਤ ਜਿਹੜਾ ਇਹ ਬੱਚੀ ਦਾ ਪਰਿਵਾਰਾਂ ਜੋ ਦੇਸ਼ੇਦਾਰ ਨੂੰ ਦਾਦੇ ਦੇ ਬਰਾਬਰ ਲੱਗਦਾ ਸੀ ਇਹ ਡੰਬ ਮੈਨਾਈਟਾ ਗੁੰਵਾਜੀ ਨੂੰ ਕਹਿੰਦੇ ਨੇ ਤੇ ਇਹਨੂੰ ਰਾਤ ਹੀ ਅਰੈਸਟ ਕਰ ਲਿਆ ਸੀ ਇਹਦੇ ਖਿਲਾਫ ਐਫਆਈਆ ਨੰਬਰ 132 ਅੰਡਰ ਸੈਕਸ਼ਨ 62 2 ਤੇ 62 62 ਵੀਨਸ ਇਸ ਉਹ ਥਾਣਾ ਬਕਸੂ ਜਿੱਥੇ ਦੇ ਦੇ ਜਿਹੜਾ ਪਰਚਾ ਦਰਜ ਕੀਤਾ ਗਿਆ ਮੁੱਲਜੋ ਨੂੰ ਰਾਤ ਦੀ ਜਿਹੜਾ ਅਰੇਸਟ ਕਰ ਲਿਆ ਗਿਆ ਜਿਹਦੇ ਤੋਂ ਜਿਹੜੀ ਫਰਦਰ ਜਿਹੜੀ ਤਫਤੀਸ਼ ਹੈ ਉਹ ਸਾਡੀ ਮਹਿਮਾ ਇਹ ਪ੍ਰਵਾਸੀ ਪਏ ਆਪਣੇ ਪ੍ਰਵਾਸੀ ਨੇ ਜਿਹੇ ਬਿਹਾਰ ਦੇ ਨੇ ਪਰ 2022 ਸਾਲ ਤੋਂ ਇਸ ਗੁਰੂਗੜ੍ਹ ਪਿੰਡ ਦੇ ਵਿੱਚ ਹੀ ਰਹਿੰਦੇ ਇਹ ਵੱਲ ਪੰਜਾਬੀ ਟੀਵੀ ਲਈ ਮਾਝੀਵਾੜਾ ਤੋਂ ਗੁਰਦੀਪ ਟੱਕਰ ਦੀ ਖਾਸ ਰਿਪੋਰਟ